Kharar ਦੀ ਬੰਗਾਲਾ ਬਸਤੀ ਵਿਖੇ S S P Mohali Harmandeep Singh Hans ਦੀ ਅਗਵਾਈ ਦੇ ਵਿੱਚ Operation CASO ਚਲਾਇਆ ਗਿਆ, ਜਿਸ ਦੇ ਚੱਲਦੇ ਹੋਏ ਕਈ ਘਰਾਂ ਦੀ ਚੈਕਿੰਗ ਕੀਤੀ ਗਈ ਅਤੇ ਕਈ ਅਣਪਛਾਤੇ ਮੋਟਰਸਾਈਕਲਾਂ ਨੂੰ ਪੁਲਿਸ ਵੱਲੋਂ ਜ਼ਬਤ ਵੀ ਕੀਤਾ ਗਿਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ।
ਜਿਹੜਾ ਮੋਹਾਲੀ ਏਰੀਏ ਦੇ ਵਿੱਚ ਖਰੜ ਸਿਟੀ 'ਚ ਬੰਗਾਲਾ ਬਸਤੀ ਪੈਂਦੀ ਹੈ ਜੀ, ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਮੋਹਾਲੀ ਪੁਲਿਸ ਵੱਲੋਂ ਕੀਤਾ ਗਿਆ। ਅਲੱਗ-ਅਲੱਗ ਹੌਟਸਪੌਟ ਏਰੀਆ ਸਾਡੇ ਡਿਸਟ੍ਰਿਕਟ ਦੇ ਮੋਹਾਲੀ ਦੇ ਵਿੱਚ ਹੈਗੇ ਆ, ਜਿੱਥੇ ਜ਼ਿਆਦਾ ਨਸ਼ੇ ਦੇ ਸਮਗਲਰ ਵਗੈਰਾ ਰਹਿੰਦੇ ਹੈਗੇ ਆ। ਉਸ ਬੇਸਿਸ ਤੇ ਹੌਟਸਪੌਟ ਦੀ ਲਿਸਟ ਤਿਆਰ ਕੀਤੀ ਹੋਈ ਅਸੀਂ ਤੇ ਅੱਜ ਇਸ ਦੇ ਅ, ਖਰੜ ਸਿਟੀ ਦਾ ਜਿਹੜਾ ਏਰੀਆ ਹੈ, ਉੱਥੇ ਅਸੀਂ ਚੈਕਿੰਗ ਕੀਤੀ ਹੈ ਜੀ। ਸੌ ਦੇ ਕਰੀਬ ਮੁਲਾਜ਼ਮ ਇਸ ਆਪਰੇਸ਼ਨ 'ਚ ਲੱਗੇ ਹੋਏ ਨੇ। ਅਲੱਗ-ਅਲੱਗ ਆਊਟਰ ਦੇ ਪੰਜ ਨਾਕੇ ਲਗਾਏ ਗਏ ਨੇ ਜੀ, ਤਾਂ ਕਿ ਕੋਈ ਕੋਰਡਨ ਕਰਨ ਲਈ ਏਰੀਏ ਨੂੰ, ਔਰ ਬਾਕੀ ਸਰਚ ਆਪਰੇਸ਼ਨ ਜਾਰੀ ਹੈ। ਜੇ ਕੋਈ ਰਿਕਵਰੀ ਵਗੈਰਾ ਹੋਊਗੀ ਤਾਂ ਉਹ ਤੁਹਾਨੂੰ ਅਸੀਂ ਇੰਟੀਮੇਟ ਕਰ ਦਾਂਗੇ ਅਗਰ ਕੋਈ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਪੁਆਇੰਟ ਆਊਟ ਕੀਤਾ ਗਿਆ ਇਸ ਸਰਚ
ਜੀ, ਜ਼ਿਆਦਾ ਉਪਰੇ ਜਿਹੜਾ ਸਾਡਾ ਫੋਕਸ ਹੁੰਦਾ ਹੈ ਉਹ ਗੈਂਗਸਟਰ, ਟੈਰਰਿਜ਼ਮ ਤੇ ਡਰੱਗਸ, ਇਹਨਾਂ ਤਿੰਨਾਂ ਦਾ ਹੁਣ ਜਿਹੜਾ ਨੈਕਸਸ ਹੈ ਉਹਨੂੰ ਤੋੜਨ ਲਈ ਕਿ ਕਿਤੇ ਕੋਈ ਬਾਹਰ ਦਾ ਏਰੀਆ ਦਾ ਆ ਕੇ ਇੱਥੇ ਰਹਿ ਤਾਂ ਨਹੀਂ ਰਿਹਾ, ਉਹ ਕਿਸ ਤਰ੍ਹਾਂ ਆਪਣੇ ਡਰੱਗਸ ਦੇ ਉੱਪਰ ਜਿਹੜੀ ਹੈਗੀ ਹੈ ਫਾਈਨਾਂਸ ਕਰਦੇ ਨੇ ਆਪਣੀ ਐਕਟੀਵਿਟੀਜ਼ ਨੂੰ ਡਰੱਗਸ ਨੂੰ ਲੈ ਕੇ, ਤਾਂ ਉਸ ਐਂਗਲ ਦੇ ਉੱਪਰ ਅਸੀਂ ਜਿਹੜੀ ਹੈਗੀ ਹੈ ਕੋਆਰਡੀਨੇਟ ਸਰਚ ਆਪਰੇਸ਼ਨ।
ਕਿਸੇ ਤਰੀਕੇ ਦੀ ਕੋਈ ਟਿਪ ਵਗੈਰਾ ਮਿਲੀ ਸੀ ਇੱਧਰ ਏਰੀਆ?
ਨਹੀਂ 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 ਜਿਹੜੇ ਹੌਟਸਪੌਟ ਏਰੀਆਜ਼ ਹੈਗੇ ਆ ਜੀ, ਉਹਨਾਂ ਨੂੰ ਸਰਪ੍ਰਾਈਜ਼ ਚੈਕਿੰਗ ਅਲੱਗ-ਅਲੱਗ ਟਾਈਮ ਤੇ ਕੀਤੀ ਜਾਂਦੀ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਕੀਤੀ ਗਈ ਹੈ।
ਸਰ, ਕਿਹੜੇ ਕਿਹੜੇ ਹੋਰ ਏਰੀਆ ਵੀ ਕਰਨ ਜਾ ਰਹੇ ਹੋ?
ਨਹੀਂ, ਹਾਲੇ ਫਿਰ ਉਹਦਾ ਸਰਪ੍ਰਾਈਜ਼ ਐਲੀਮੈਂਟ ਵੀ ਖਤਮ ਹੋ ਜਾਂਦਾ ਜੀ, ਤੇ ਜਿਹੜੀ ਸਾਡੀ ਹੌਟਸਪੌਟਸ ਦੀ ਲਿਸਟ ਹੈਗੀ ਆ, ਉਹ ਰੈਗੂਲਰਲੀ ਚੱਲਦੀ ਰਹੂਗੀ ਤੇ ਜਦੋਂ ਵੀ ਕਰਾਂਗੇ ਅਸੀਂ ਤੁਹਾਨੂੰ ਇੰਟੀਮੇਟ ਕਰ ਦਿਆਂਗੇ।
ਠੀਕ।